ਜਿਸ ਕਰਕੇ ਤੁਸੀਂ ਮੈਨੂੰ ਸੱਦਿਆ ਹੈ। ਬੇਬੇ ਜੀ ਬੋਲੀ, ਸੁਣੋ ਭਾਈ ਜੀ, ਤੁਹਾਨੂੰ ਤਾਂ ਸਭ ਕੁਝ ਪਤਾ ਹੈ, ਮੈਂ ਕੀ ਆਖਾਂ? ਤਾਂ ਨਾਨਕ ਜੀ ਨੇ ਆਖਿਆ, ਮੇਰੇ ਪਾਸੋਂ ਬੇਬੇ ਜੀ ਹਿਸਾਬ ਆਪ ਲੈ ਲਓ, ਮੈਂ ਵੀ ਇਹ ਜਾਣਦਾ ਹਾਂ ਮੇਰੇ ਉੱਪਰ ਕਿਸੇ ਨੇ ਚੁਗਲੀ ਕੀਤੀ ਹੈ ਜੋ ਮੇਥੋਂ ਲੇਖਾ ਲਵੋ। ਤਾਂ ਨਾਨਕ ਜੀ ਨੇ ਕਿਹਾ, ਦਿਲਾਸਾ ਦਿੱਤਾ। ਤਾਂ ਗੁਰੂ ਨਾਨਕ ਦੇਵ ਜੀ ਨੇ ਆਖਿਆ, ਬੇਬੇ ਜੀ, ਇਹ ਗੱਲ ਲੇਖੇ ਹਿਸਾਬ ਦੀ ਹੈ, ਸ਼ਰਮ ਔਰ ਮੁਲਾਹਜ਼ੇ ਦਾ ਕੰਮ ਕੋਈ ਨਹੀਂ ਹੈ। ਤਾਂ ਬੇਬੇ ਜੀ ਨੇ ਕਿਹਾ, ਭਲਾ ਭਾਈ ਜੀ, ਸੰਮਤ 1547 ਫੱਗਣ ਸੁਦੀ ਪੰਚਮੀ ਵਾਲੇ ਦਿਨ ਲੇਖਾ ਕੀਤਾ। ਦੌਲਤ ਖਾਨ ਲੋਧੀ ਨਾਲ 3 ਮਹੀਨਿਆਂ ਦਾ 135 ਰੁਪਏ ਗੁਰੂ ਨਾਨਕ ਦੇਵ ਜੀ ਦੇ ਨਿਕਲੇ। ਖਾ ਪੀ ਕੇ ਲੈ ਦੇ ਕੇ ਵਧੇ 135 ਰੁਪਏ। ਤਾਂ ਗੁਰੂ ਨਾਨਕ ਦੇਵ ਜੀ ਨੇ ਜੈ ਰਾਮ ਨੂੰ ਆਖਿਆ, ਲਵੋ ਜੀਜਾ ਜੀ, ਹੁਣ ਤਾਂ ਮੇਰੇ ਮੁਖੋਂ ਅਸੀਂ ਸੁਰਖਰੂ ਹੋਏ ਹਾਂ, ਹੁਣ ਇਹ ਮੋਦੀ ਖਾਨਾ ਕਿਸੇ ਹੋਰ ਨੂੰ ਸੌਂਪੋ।